ਨਸ਼ੇ ਦਰਦ ਜਿੰਦੀ ਕਿਹੜਾ ਨਸ਼ਾ ਕਿਹੜਾ ਕਰਦਾ ਸਮਾਨ ਦਾ ਸਾਰੇ ਪਰੇ ਦੇਸਾਂ ਨੂੰ ਕਿੱਥੇ ਦੇਈ ਦੇ ਯਾਰ ਸਰ ਨਹਿਰ ਤੇ ਕਿਹਤੋਂ ਲਾਹ ਸਕਦਾ ਹੈ ਹਾਂ ਤੇ ਲੀਜ਼ਾ ਕਿਤਰਾ 10 ਕੜੀ ਤੇ ਲੀਜ਼ਾ ਪਰੇਤਰ ਸਰਕਾਰ ਕਹਿੰਦੇ ਜਾਂ ਹੋਵੇ ਕੀ ਗੱਲ ਹੋਈ ਪੱਜਾ ਕੋ ਇਥੇ ਸਰ ਨਸ਼ੇ ਦਰਦ ਜਿੰਦੀ ਕਿਹੜਾ ਨਸ਼ਾ ਕਿਹੜਾ ਕਰਦਾ ਸਮਾਨ ਦਾ ਤੇ ਜੇ ਇਥੋਂ ਭਾਈ ਦਾ ਤੇ ਨਸ਼ਾ ਕਿੱਥੋਂ ਲੈਣਾ ਹੀ ਜਾਗੇ ਕਿਥੋਂ ਲੈਣਾ ਹੈ ਸਾਰਿਤਰਾ ਵੇਚਦੇ ਸੰਦਨ ਕਿੱਥੇ ਵੇਚਦੇ ਆ ਸਾਰ ਨਹਿਰ ਤੇ ਕਿਹੜਾ ਪਿੰਕ ਕਿਹੜੀ ਨਹਿਰ ਤੇ ਜਾਫਰਪੁਰ ਦਾ ਕੋਣ ਵੇਚਦਾ ਇਥੇ ਸਦਾਗਾ ਮੁੰਡਾ ਕੋਈ ਘਰ ਹੋ ਜਾਂਦਾ ਨਾ ਨਾਮ ਨਹੀਂ ਪਤਾ ਕਿੰਨੇ ਵੀ ਜਾਣੇ ਵੇਚਣਗੇ ਦੋ ਤਿੰਨ ਜਾਣੇ ਹੈ ਦੋ ਤਿੰਨ ਜਾਣੇ ਵੇਚਣਗੇ ਇਸ ਤਰ੍ਹਾਂ ਪਰ ਜਾ ਕੇ ਤਰੇ ਕਿਤਨਾ ਬਾਸ਼ ਲਈ ਕਿਤਨਾ ਦੋ ਸੋਏ ਦਾ ਸੀਮ ਕਿਤਨਾ ਲਾਇਆ ਸਰ ਤੇ ਦਾ ਸਰ ਹੈ ਤੇ ਦਿੱਲੀ ਸਰ ਕਿਤਰਾ 10 ਘੜੀ ਦਿੱਲੀ ਸਰ 10 10 ਘੜੀ ਦਿੱਲੀ ਹਾਂ ਅੱਛਾ ਧਰਨੀ ਲਗਾ ਕਿ ਦੁਬਾਰਾ ਜਿਸ ਤਰ੍ਹਾਂ ਤੇਲਾ ਤੇ ਤੇ ਮਾਮਲੇ ਦਰਜ ਹੋਏ ਆ ਪੁਲਿਸ ਵੱਲੋਂ ਫੇਰੀ ਟੋਰ ਮਾਮਲਾ ਦਰਜ ਕੀਤਾ ਜਾਊਗਾ ਤੇ ਤੇ ਆਹ ਕਹਿੰਦੇ ਗੋਟਾ ਦਾ ਨਿਕਾ ਹੱਥ ਕਿڑی ਖੁੱਲੀ ਹੈ ਨਾ ਥੋੜੀ ਸਕਾ ਕੇ ਕਿਹੜੇ ਕਿਹੜੇ ਮਾਮਲੇ ਪਹਿਲਾਂ ਤੈਨੂੰ ਖੜਿਆ ਨਾਲ ਸਵਾਲ ਲਉਂਦਾ ਸਵਾਲ ਲਉਂਦਾ ਸੜਕ ਤੇ ਖੜਿਆ ਹੈ ਇਹ ਬੰਦੇ 101 11 ਵਿੱਚ ਗ੍ਰਿਫਤਾਰ ਕੀਤੇ ਸੀ ਰਾਜ ਜੀ ਤੇ ਇਹਨਾਂ ਵਿੱਚ ਜਿਹੜਾ ਲੜਕਾ ਇਹ ਮੈਂ ਪਹਿਲਾਂ ਵੀ ਕੋਸ਼ਿਸ਼ ਕੀਤੀ ਮੇਰਾ ਪਿੱਛਾ ਕਰਦੇ ਨੇ ਫੜ ਲੈਗਾ ਕੋਈ ਹੋਰ ਕੋਈ ਮਾਮਲਾ ਦਰਜ ਕੀਤਾ ਜਾਊਗਾ ਬਾਬਲਾ ਜੋ ਲੋਕਰ ਸਰ ਨੇ ਧਿਆਨ ਚ ਲਿਆਵਾਂਗੇ ਜੋ ਕਾਰਜ ਕਰ ਰਹੇ ਕਿੱਥੇ ਇੱਕ ਇੱਕੋ ਬੱਚਾ ਕਿੱਥੋਂ ਦਾ ਹੈ ਇਹ ਸਪਿਟਲ ਪੰਜਾ ਜੀ ਬੜਿਆ ਵਸਾ ਅਰੇ ਆ ਚਾਹੂ ਸੋ ਗਿਆ ਨਹੀਂ ਕਿੰਨੇ ਬੰਦੇ ਵਗੈਰਾ ਪਜੇ ਦੇ ਖਲਾਫ ਤੇ ਮੈਂ ਇਕੱਲਾ ਹੀ ਪਜਾ ਜੀ ਇਹਨਾਂ ਨੂੰ ਦੂਜੇ ਬੰਦੇ ਸੰਭਾਲੇ ਜੀ ਇਹਦੇ ਛੋਟਾ ਕਿਤਰਾ ਦਾ ਸੀ ਅ ਘੜੀ ਖੁੱਲੀ ਥੋੜੀ ਜੀ ਸੀ ਇਹਦਾ ਬੁੱਕ ਛੋਟਾ ਛਤਕੇ ਪਜ ਗਿਆ ਹਾਂਜੀ ਪਿਛਾ ਕਰਕੇ ਫੜ ਲਿਆ ਤੇ ਹੱਤੜੀ ਛੋਟੀ ਜੀ ਨਹੀਂ ਹੱਤੜੀ ਵੱਡੀ ਸੀ ਜਿਹੜਾ ਨਾ ਹੱਥ ਹੀ ਛੋਟਾ ਸੀ ਉਹ ਪਜ ਗਿਆ ਵੇਖਦੇ ਪੜਾ ਗਾੜੀ ਪੜਾ ਗਾੜੀ ਉਹ ਇਧਰ ਸਰਕਾਸ ਪਿੰਡ ਜਾਹਰ ਕੀ ਗੱਲ ਹੋਈ ਭੱਜਾ ਗੋਇਥ ਸਰ ਨਸ਼ੇ ਰੋਜ ਜਾਂਦੀ ਕਿਹੜਾ ਨਸ਼ਾ ਕਿਹੜਾ ਕਰਦਾ ਸਮਾਨ ਦਾ ਤੇ ਜੇ ਇਥੋਂ ਭਾਈ ਦਾ ਤੇ ਨਸ਼ਾ ਕਿੱਥੋਂ ਲੈਣਾ ਹੀ ਜਾਗੇ ਕਿੱਥੋਂ ਲੈਣਾ ਹੀ ਸਰ ਇਤਰਾ ਵੇਚਦੇ ਸਨ ਕਿੱਥੇ ਵੇਚਦੇ ਆ ਸਰ ਨਹਿਰ ਤੇ ਕਿਹੜਾ ਪਿੰਡ ਕਿਹੜੀ ਨਹਿਰ ਤੇ ਜਾਹਰ ਕੋਲ ਆਪਾਂ ਕੋਣ ਵੇਚਦਾ ਇਥੇ ਸਾਡਾ ਗਾ ਮੁੰਡਾ ਕੋਈ ਘਰੋਂ ਜਾਂਦਾ ਨਾ ਨਾ ਬਗਾ ਕਿੰਨੇ ਵੀ ਜਾਣੇ ਵੇਚਣੋਗੇ ਦੋ ਤਿੰਨ ਜਾਣੇ ਹੈਂ ਤੋ ਤੇਨਾਂ ਜਾਣੇ ਨਹੀਂ ਕਿ ਕਿਤਨਾ ਫਰਜਾ ਗਿਆ ਕਿ ਕਿਤਨਾ ਬਾਛ ਲਈ ਕਿਤਨਾ ਦੋਸੇ ਦਾ ਸੀਮ ਕਿਤਨਾ ਲਈ ਸਰ ਤੇ ਦਾ ਹੀ ਸਰ ਹੈ ਕਿਤਨਾ 10 ਘੜੀ ਦਿੱਲੀ ਸਰ 10 10 ਘੜੀ ਲਈ ਹਾਂ ਅੱਛਾ ਡਰ ਨਹੀਂ ਲੱਗਾ ਕਿ ਦੁਬਾਰਾ ਜਿਸ ਤਰ੍ਹਾਂ ਤੇਲਾ ਤੇ ਤੇ ਮਾਮਲੇ ਦਰਜ ਹੋਏ ਆ ਪੁਲਿਸ ਵੱਲੋਂ ਫੇਰ ਇੱਕ ਹੋਰ ਮਾਮਲਾ ਦਰਜ ਕੀਤਾ ਜਾਊਗਾ ਤੇਰੇ ਤੇ ਹਾਂ ਕਦੇ ਗੋਟਾ ਦਾ ਨਿਕਾ ਹੱਥ ਘੜੀ ਖੁੱਲੀ ਹੈ ਨਾ ਥੋੜੀ ਰੋਕ ਪਸਕਾ ਕੇ ਕਿਹੜੇ ਕਿਹੜੇ ਮਾਮਲੇ ਸਿਲਾ ਤੈਨੂੰ ਖੜਿਆ ਨਾਲ ਸਰ ਸਮਝ ਲਓ ਜੀ ਸਵਾਲ ਲਉਗਾ ਸੜਕ ਤੇ ਖੜਿਆ ਹੈ ਤੇ ਬੰਦੇ 101 11 ਵਿੱਚ ਗ੍ਰਿਫਤਾਰ ਕੀਤੇ ਸੀ ਰਾਜ ਜੀ ਤੇ ਇਹਨਾਂ ਵਿੱਚ ਉਹ ਜਿਹੜਾ ਲੜਕਾ ਇਹ ਮੈਂ ਭੱਜਣ ਦੀ ਕੋਸ਼ਿਸ਼ ਕੀਤੀ ਮੇਰਾ ਪਿੱਛਾ ਕਰਕੇ ਉਹਨੂੰ ਫੜ ਲੈਣਾ ਕੋਈ ਹੋਰ ਕੋਈ ਮਾਮਲਾ ਦਰਜ ਕੀਤਾ ਚਾਹੁੰਗੇ ਮਾਮਲਾ ਜੋ ਮੋਕਾ ਸਰ ਦੇ ਧਿਆਨ ਤੇ ਲਾਵਾਂਗੇ ਜੋ ਕਾਰਵਾਈ ਕਰਨੀ ਕਿੱਥੇ ਹੈ ਇੱਕ ਇੱਕੋ ਬੱਚਾ ਕਿੱਥੋਂ ਦਾ ਹੈ ਇਹ ਤੋਂ ਹਸਪਤਾਲ ਪਿੰਡਾ ਜੀ ਪੜਿਆ ਜਾਂ ਚਾਹੂ ਜੋ ਨਹੀਂ ਕਿੰਨੇ ਬੰਦੇ ਮਗਰ ਪੱਜੇ ਖਿਲਾਫ ਤੇ ਮੈਂ ਕੱਲਾ ਭੱਜਾ ਜੀ ਇਹਨਾਂ ਨੂੰ ਦੂਜੇ ਬੰਦੇ ਸਹਮਲੇ ਜੀ ਇਹ ਛੁਟਾ ਕਿਤਰਾ ਦਾ ਸੀ ਅ ਘੜੀ ਖੁੱਲੀ ਥੋੜੀ ਜੀ ਸੀ ਇਹਦਾ ਬੁੱਕ ਛੋਟਾ ਖੱਚ ਕੇ ਭੱਜ ਗਿਆ ਹਾਂਜੀ ਪਿਛਾ ਕਰਕੇ ਫੜ ਲਿਆ ਤੇ ਹੱਤੜੀ ਛੋਟੀ ਜੀ ਨਹੀਂ ਹੱਤੜੀ ਵੱਡੀ ਸੀ ਜਿਹੜਾ ਨਾ ਹੱਥ ਹੀ ਛੋਟਾ ਸੀ ਉਹ ਭੱਜ ਗਿਆ ਜੀ ਭੜਿਆ ਗਿਆ ਦੁਬਾਰਾ ਫੜਿਆ ਗਿਆ